ਸੈਂਟਰ ਸਰਕਾਰ ਮੁਰਦਾਬਾਦ,
ਊਧਮ ਸਿੰਘ ਪਾਰਕ ਤੋਂ ਚੱਲ ਪਏ ਹਨ ਸਰ ਜੀ।
ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕਾਂ ਲਈ ਜੋ ਖੜਦੇ ਲੋਕ ਮੁਰਦਾਬਾਦ।
ਉਹਨੇ ਅੱਜ ਜਿਹੜਾ ਭਰਤੀ ਹੈ ਜਾਂ 4 ਤੋਂ ਬਾਅਦ ਦਾ ਭਰਤੀ, ਉਹਨੇ ਘੱਟ ਤੋਂ ਘੱਟ ਜੇ 15 ਸਾਲ ਬਾਅਦ ਰਿਟਾਇਰ ਹੋਣਾ। 15 ਸਾਲ ਸਰਕਾਰ ਦੇ ਖਜ਼ਾਨੇ 'ਚ ਪੈਸਾ ਆ ਹੀ ਜਾਣਾ, ਪਰ 3000 ਪਰ ਸਾਲਾਨਾ ਜਿਹੜਾ ਪੈਸਾ ਜਮ੍ਹਾਂ ਹੋਣਾ। ਅੱਜ ਤਾਂ ਸਰਕਾਰ ਨੇ ਦੇਣਾ ਹੀ ਕੁਛ ਨਹੀਂ। ਜੇ ਮੁਲਾਜ਼ਮਾਂ ਦੇ 3 ਸਾਲ ਤੋਂ ਸਰਕਾਰ ਆ, ਪਹਿਲੀ ਸਰਕਾਰ ਇਹ ਜੀ ਆਈ, ਅੱਜ ਤੱਕ ਅਸੀਂ 20-20 ਸਾਲ ਸਰਵਿਸ ਵਾਲੇ ਖੜੇ ਆ ਵੀ ਜਿਹਨੇ ਸਰਕਾਰ ਨੇ 3 ਸਾਲ ਕੋਈ ਦਿੱਤਾ ਨਾ ਹੋਵੇ। ਇਹ ਪਹਿਲੀ ਸਰਕਾਰ ਸਾਬਤ ਹੋਈ ਆ ਜਿਹਨੇ 3 ਸਾਲਾਂ 'ਚ ਮੁਲਾਜ਼ਮਾਂ ਦੀ ਕੋਈ ਵੀ ਗੱਲ ਨਾ ਸੁਣੀ ਹੋਵੇ।
ਲੋਕਾਂ ਨੇ ਮੌਕਾ ਦਿੱਤਾ ਜੀ।
ਅਸੀਂ ਤਾਂ ਡਰਦੇ ਘਰ ਵੀ ਨਹੀਂ ਬਾਹਰ ਰਹੇ ਜੀ, ਵੀ ਸਾਰੇ ਪੈਸੇ ਇੱਧਰ ਲਾ ਬੈਠੇ, ਕੀ ਕਰਾਂਗੇ।
ਲੋਕਾਂ ਨੇ ਮੌਕਾ ਦਿੱਤਾ ਜੀ।
ਪੁਰਾਣੀ ਪੈਨਸ਼ਨ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਪੁਰਾਣੀ ਪੈਨਸ਼ਨ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਪੰਜਾਬ ਸਰਕਾਰ
ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਡਾ ਇੱਕ ਪੁਰਾਣੀ ਪੈਨਸ਼ਨ ਬਹਾਲ ਕਰੋ। ਹੱਕਾਂ ਲਈ ਜੋ ਖੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ। ਮੁਲਾਜ਼ਮ ਸ਼ਕਤੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਝੂਠਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਹੱਕਾਂ ਲਈ ਜੋ ਖੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਖੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ।
ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੁਰਾਣੀ ਪੈਨਸ਼ਨ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਪੁਰਾਣੀ ਪੈਨਸ਼ਨ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ
ਮੁਰਦਾਬਾਦ। ਸਾਡਾ ਇੱਕ ਪੁਰਾਣੀ ਪੈਨਸ਼ਨ ਬਹਾਲ ਕਰੋ। ਹੱਕਾਂ ਲਈ ਜੋ ਖੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ। ਮੁਲਾਜ਼ਮ ਸ਼ਕਤੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਝੂਠਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਹੱਕਾਂ ਲਈ ਜੋ ਖੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਖੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ। ਪੰਜਾਬ ਸਰਕਾਰ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਝੂਠਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਹੱਕਾਂ ਲਈ ਜੋ ਖੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਖੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ।